ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੇ 10 ਪੋਹ ਤੱਕ ਦਾ ਇਤਿਹਾਸ ਸਰਵਣ ਕੀਤਾ। 11 ਪੋਹ ਨੂੰ ਸੂਬੇ ਦੀ ਕਚਹਿਰੀ ਵਿੱਚ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਸੀ। ਸਿਪਾਹੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਲੈਣ ਜਾਂਦੇ ਨੇ ਤਾਂ ਮਾਤਾ ਗੁਜਰ ਕੌਰ ਜੀ ਪੁੱਛਦੇ ਨੇ, ਇਹਨਾਂ ਦਾ ਕੀ ਕਸੂਰ ਹੈ, ਇਹਨਾਂ ਨੂੰ ਕਿਉਂ ਲੈ ਕੇ ਜਾ ਰਹੇ ਹੋ? ਤਾਂ ਉਹਨਾਂ ਸਿਪਾਹੀਆਂ ਨੇ ਜਵਾਬ ਦਿੱਤਾ ਕਿ ਸਾਨੂੰ ਇਹਨਾਂ ਨੂੰ ਲਿਆਉਣ ਦਾ ਹੁਕਮ ਮਿਲਿਆ ਹੈ। ਸੂਬੇ ਸਰਹੰਦ ਨੇ ਵੀ ਚਾਲ ਚੱਲੀ ਕਿ ਛੋਟਾ ਦਰਵਾਜ਼ਾ ਖੋਲ੍ਹਣਾ ਹੈ ਅਤੇ ਵੱਡਾ ਦਰਵਾਜ਼ਾ ਬੰਦ ਰੱਖਣਾ ਹੈ। ਜਦੋਂ ਸਾਹਿਬਜ਼ਾਦੇ ਅੰਦਰ ਦਾਖਲ ਹੋਣਗੇ ਤਾਂ ਸਿਰ ਝੁਕਾਉਣਗੇ, ਫਿਰ ਅਸੀਂ ਕਹਿ ਦੇਵਾਂਗੇ ਉਹਨਾਂ ਨੇ ਈਨ ਮੰਨ ਲਈ। ਪਰ ਉਹ ਇਹ ਨਹੀਂ ਸੀ ਜਾਣਦੇ ਕਿ ਉਹ ਸਾਹਿਬਜ਼ਾਦੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਸਭ ਤੋਂ ਪਹਿਲਾਂ ਸਾਹਿਬਜ਼ਾਦਿਆਂ ਨੇ ਆਪਣੇ ਪੈਰ ਅੰਦਰ ਰੱਖੇ। ਸਾਰੇ ਹੈਰਾਨ ਹੋ ਗਏ ਕਿ ਅਸੀਂ ਕੀ ਸੋਚਿਆ ਸੀ ਤੇ ਕੀ ਹੋ ਗਿਆ। ਅੰਦਰ ਜਾ ਕੇ ਉਹਨਾਂ ਨੇ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਨੂੰ ਕਹਿੰਦੇ ਕਿ ਇੱਥੇ ਹੋਰ ਕਿਸੇ ਗੁਰੂ ਪੀਰ ਦੀ ਫਤਿਹ ਨਹੀਂ ਬੁਲਾਈ ਜਾ ਸਕਦੀ, ਇੱਥੇ ਝੁਕ ਕੇ ਸਲਾਮ ਕਰੋ। ਉਹਨਾਂ ਨੇ ਮੰਨੀ ਨਹੀਂ। ਉਹਨਾਂ ਨਾਲ ਸਵਾਲ ਜਵਾਬ ਬਹੁਤ ਕਰਦੇ ਨੇ। ਸੁੱਚਾ ਨੰਦ, ਜਿਸ ਨੂੰ ਝੂਠਾ ਨੰਦ ਕਹਿੰਦੇ ਨੇ, ਉਹ ਸਾਹਿਬਜ਼ਾਦਿਆਂ ਨੂੰ ਬਹੁਤ ਲਾਲਚ ਦਿੰਦਾ ਹੈ, ਤੁਹਾਨੂੰ ਰਾਜ ਭਾਗ ਤਖਤ ਮਿਲਣਗੇ, ਐਸ਼ ਕਰੋਗੇ, ਤੁਸੀਂ ਹਮੇਸ਼ਾ ਜ਼ਿੰਦਗੀ ਵਿੱਚ ਖੁਸ਼ ਰਹੋਗੇ, ਤੁਹਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਏਗੀ। ਪਰ ਬਾਬਾ ਜ਼ੋਰਾਵਰ ਸਿੰਘ ਜੀ ਜਵਾਬ ਦਿੰਦੇ ਨੇ ਕਿ ਇੱਦਾਂ ਦੇ ਹਜ਼ਾਰਾਂ ਸੈਂਕੜੇ ਤਖਤ ਸਾਡੇ ਗੁਰੂ ਪਿਤਾ ਦੇ ਚਰਨਾਂ ਦੀ ਧੂੜ ਵੀ ਨਹੀਂ ਹੈ। ਉਹਨਾਂ ਨੂੰ ਬਹੁਤ ਲਾਲਚ ਦਿੱਤੇ, ਬਹੁਤ ਡਰਾਇਆ ਧਮਕਾਇਆ ਗਿਆ, ਪਰ ਕਿਸੇ ਵੀ ਤਰੀਕੇ ਨਾਲ ਸਾਹਿਬਜ਼ਾਦਿਆਂ ਤੋਂ ਈਨ ਨਹੀਂ ਮਨਵਾ ਸਕੇ। ਫਿਰ ਉਹਨਾਂ ਨੂੰ ਆਪਣੀ ਦਾਦੀ ਮਾਂ ਨਾਲ ਸਲਾਹ ਕਰਨ ਲਈ ਭੇਜ ਦਿੱਤਾ ਜਾਂਦਾ ਹੈ। ਸਾਹਿਬਜ਼ਾਦੇ ਜਾ ਕੇ ਸਾਰੀ ਗੱਲ ਦਾਦੀ ਮਾਂ ਨੂੰ ਦੱਸਦੇ ਨੇ ਕਿ ਉਹ ਬਹੁਤ ਡਰਾ ਧਮਕਾ ਰਹੇ ਸੀ, ਪਰ ਅਸੀਂ ਡਰੇ ਨਹੀਂ, ਨਾ ਹੀ ਅਸੀਂ ਡੋਲੇ। ਬਾਬਾ ਮੋਤੀ ਰਾਮ ਮਹਿਰਾ ਜੀ ਵੀ ਸੇਵਾ ਖੱਟ ਕੇ ਗਏ। ਸਿਪਾਹੀਆਂ ਨੂੰ ਆਪਣੀ ਪਤਨੀ ਦੇ ਗਹਿਣੇ ਅਤੇ ਹੋਰ ਵਸਤਾਂ ਦੇ ਕੇ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਰਾਤ ਨੂੰ ਚੋਰੀ-ਚੋਰੀ ਦੁੱਧ ਛਕਾਉਂਦੇ ਸਨ। ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀਹ ਕੇ ਸ਼ਹੀਦ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।